ਅਕਸਰ ਅਸੀਂ ਪੁਲਿਸ ਨੂੰ ਬਹੁਤ ਵਿਅਸਤ ਵੇਖਦੇ ਆ, ਚਾਹੇ ਉਹ ਚੋਰਾਂ ਦੇ ਪਿੱਛੇ ਭੱਜਣਾ ਹੋਵੇ ਜਾਂ ਕੋਈ ਹੋਰ ਸਮਾਜਿਕ ਸੁਰੱਖਿਆ ਦੀ ਗੱਲ ਕੀਤੀ ਜਾਵੇ। ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਅਕਸਰ ਵਿਅਸਤ ਰਹਿੰਦੀ ਆ, ਪਰ ਪੁਲਿਸ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰਾ ਪੁਲਿਸ ਡਿਪਾਰਟਮੈਂਟ, ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰਾਂ ਤਾਂ ਅਧਿਕਾਰੀਆਂ ਵੱਲੋਂ ਲੰਗਰ ਲਗਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਗੱਲਬਾਤ ਕਰ ਲੈਂਦੇ, ਸਭ ਤੋਂ ਪਹਿਲਾਂ ਸਾਡੇ ਨਾਲ ਡੀਐਸਪੀ ਨੇ ਔਰ ਹੋਰ ਅਧਿਕਾਰੀ ਮੌਜੂਦ ਆ। ਡਿਪਟੀ ਸਾਹਿਬ, ਕੀ ਸਮਝਦੇ ਹੋ ਕਿ ਪੁਲਿਸ ਦਾ ਤਾਂ ਕੰਮ ਹੀ ਹੈ ਨਾ ਸੁਰੱਖਿਆ ਮੁਹੱਈਆ ਕਰਾਉਣਾ ਜਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਬਹੁਤ ਘੱਟ ਸਮਾਂ ਲੱਗਦਾ। ਅੱਜ ਜਦੋਂ ਅਜਿਹੇ ਕੰਮਾਂ 'ਚ ਪੁਲਿਸ ਹਿੱਸਾ ਲੈਂਦੀ ਹੈ, ਖਾਸ ਕਰਕੇ ਸਮਾਜਿਕ ਧਾਰਮਿਕ ਕੰਮਾਂ 'ਚ, ਪੁਲਿਸ ਦੇ ਮਨ 'ਚ ਕੀ ਖਿਆਲ ਆਉਂਦਾ ਔਰ ਇਸ ਨਾਲ ਜੇ ਕਿਹਾ ਜਾਵੇ ਧਰਮ ਦਾ ਕਿੰਨਾ ਪ੍ਰਚਾਰ ਪ੍ਰਸਾਰ ਹੁੰਦਾ?
ਦੇਖੋ ਜੀ, ਅੱਜ ਦਾ ਜਿਹੜਾ ਦਿਹਾੜਾ ਵਾ ਸ਼ਹੀਦਾਂ ਦੀ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਟਰੈਫਿਕ ਸਾਹਿਬ ਬਟਾਲਾ ਔਰ ਬਾਕੀ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਵੱਲੋਂ ਜਿਹੜਾ ਸੇਵਾ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਇਹ ਇੱਕ ਜਿਹੜੀ ਪਹਿਲ ਕਦਮੀ ਆ ਜਿਹੜੀ ਟਰੈਫਿਕ ਸਾਹਿਬ ਬਟਾਲਾ ਵੱਲੋਂ ਕੀਤੀ ਜਾ ਰਹੀ ਹੈ।
ਇੰਸਪੈਕਟਰ, ਜਿਸ ਤਰ੍ਹਾਂ ਟ੍ਰੈਫਿਕ ਦਫ਼ਤਰ ਬਟਾਲਾ ਵੱਲੋਂ ਲੰਗਰ ਲਾਇਆ ਗਿਆ, ਕੀ ਖਿਆਲ ਆਇਆ ਮਨ 'ਚ, ਕੀ ਸੋਚ ਆਈ?
ਦੇਖੋ ਜੀ, ਕੁਰਬਾਨੀਆਂ ਗੁਰੂ ਸਾਹਿਬ ਦੀਆਂ ਐਡੀਆਂ ਵੱਡੀਆਂ ਨੇ, ਕਿਸੇ ਵੀ ਤਰ੍ਹਾਂ ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਤੇ ਬਹੁਤ ਵੱਡੀ ਕੁਰਬਾਨੀ, ਜਿਹੜਾ ਆਪਣਾ ਪਰਿਵਾਰ ਹੀ ਸਾਰਾ ਸ਼ਹੀਦ ਕਰ ਲੈਣਾ ਇੱਕ ਕੌਮ ਲਈ, ਤੇ ਉਹਨਾਂ ਬਾਰੇ ਤੇ ਮਤਲਬ ਮੇਰੇ ਕੋਲ ਸ਼ਬਦ ਹੈ ਨਹੀਂ ਵੀ ਕੁਝ ਕਹਿ ਸਕੀਏ।
ਇੰਨੇ ਵਿਅਸਤ ਸਮੇਂ 'ਚ, ਇੰਨੀ ਡਿਊਟੀ 'ਚੋਂ ਸਮਾਂ ਕੱਢਣਾ ਕਿੰਨਾ ਕੁ ਔਖਾ ਹੁੰਦਾ?
ਸਮਾਂ ਨਾਲ ਡਿਊਟੀ ਵੀ ਚੱਲੀ ਜਾਣੀ ਤੇ ਕੰਮ ਵੀ ਚੱਲੀ ਜਾਣਾ, ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਸੇਵਾਦਾਰ ਹੋਰ ਮੁੰਡੇ ਆ ਗਏ ਨੇ ਬੜੇ ਨਾਲ ਇਹਨਾਂ ਨੇ, ਸਾਡਾ ਤੇ ਉਪਰਾਲਾ ਸੀ, ਬਾਕੀ ਅਸੀਂ ਸਮਾਨ ਸਾਰਾ ਲਿਆਤਾ ਤੇ ਆ ਸੇਵਾਦਾਰ ਮੁੰਡੇ ਹੈਗੇ ਨੇ, ਇਹਨਾਂ ਲੰਗਰ ਛਕਾਈ ਜਾਣਾ, ਅਸੀਂ ਆਪਣਾ ਕੰਮ ਨਾਲ ਦੀ ਨਾਲ ਕਰੀ ਜਾਣਾ। ਇੰਸਪੈਕਟਰ ਪ੍ਰਭਜੋਤ ਸਿੰਘ ਆਏ ਨੇ ਜੀ।
ਬਿਲਕੁਲ, ਸਾਡੇ ਨਾਲ ਇੰਸਪੈਕਟਰ ਪ੍ਰਭਜੋਤ ਸਿੰਘ ਮੌਜੂਦ ਆ। ਤੁਸੀਂ ਤੇ ਅਕਸਰ ਤੁਹਾਨੂੰ ਵੇਖਿਆ ਵੀ ਜਾਂਦਾ ਹੈ ਨਾ ਸਮਾਜਿਕ ਚਾਹੇ ਧਾਰਮਿਕ ਕੰਮ ਲਈ। ਅੱਜ ਜਦੋਂ ਏਡੀ ਵੱਡੀ ਸ਼ਹਾਦਤ ਦੇ ਮੱਦੇਨਜ਼ਰ ਜਦੋਂ ਪੁਲਿਸ ਅਜਿਹਾ ਕੰਮ ਕਰਦੀ ਹੈ, ਕੀ ਸਮਝਦੇ ਹੋ ਪੁਲਿਸ ਦੇ ਮਨ 'ਚ ਧਾਰਮਿਕ ਤੌਰ ਤੇ ਕਿੰਨੀ ਕੁ ਪ੍ਰਵਿਰਤੀ ਹੁੰਦੀ ਆ ਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਕੀ ਸੰਦੇਸ਼ ਜਾਂਦਾ?
ਲੋਕਾਂ ਵਿੱਚ ਵੇਖੋ ਜੀ, ਅੱਗੇ ਵੀ ਫੁੱਲ ਸਿੰਘ ਜਿਹੜੀ ਸੇਵਾ ਹੈ, ਉਹਨੂੰ ਇਹ ਆਪਣੀ ਜਿਹੜੀ ਸ਼ਹੀਦਾਂ ਸਾਹਿਬ ਨੇ, ਜਿਨ੍ਹਾਂ ਨੇ ਇੰਨੀਆਂ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦ ਵਿੱਚ ਸਾਨੂੰ ਵੀ ਫਰਜ਼ ਬਣਦਾ ਕਿ ਇਹ ਵੱਖਰੀ ਤਰ੍ਹਾਂ ਦੀ ਸੇਵਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਕਰੀਏ ਤੇ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਤਾਂ ਜੋ ਕਿ ਅਗਲੇ ਵੀ ਜਿਹੜੇ ਯੂਥ ਆ ਜਾਂ ਵੀ ਅੱਗੇ ਆਉਣ ਵਾਲਾ, ਉਹਨਾਂ ਨੂੰ ਵੀ ਪ੍ਰੇਰਨਾ ਮਿਲ ਸਕੇ।
ਬਿਲਕੁਲ ਪ੍ਰੇਰਨਾ ਮਿਲ ਸਕੇ। ਤਸਵੀਰ ਦਿਖਾ ਦਿੰਦੇ ਆ ਕਿ ਬਟਾਲਾ ਪੁਲਿਸ ਵੱਲੋਂ ਦੁੱਧ ਦਾ, ਗਰਮ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਔਰ ਇਸ ਵਿੱਚ ਬਹੁਤ ਸਾਰੇ ਅਧਿਕਾਰੀ, ਜਿਸ ਤਰ੍ਹਾਂ ਕਿ ਡੀਐਸਪੀ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਜਾਂ ਹੋਰ ਮੁਲਾਜ਼ਮ ਜਿਹੜੇ ਆ ਉਹ ਹਿੱਸਾ ਲੈ ਰਹੇ ਆ। ਆਖਦੇ ਆ ਕਿ ਵਿਅਸਤ ਸਮੇਂ ਚੋਂ ਸਮਾਂ ਕੱਢਣਾ ਹੀ ਇੱਕ ਗੱਲ ਹੈ ਔਰ ਇਸ ਦੇ ਨਾਲ ਨਾਲ ਸੇਵਾ ਉਹਨਾਂ ਦੀ ਕੀਤੀ ਜਾ ਰਹੀ ਆ ਜਿਨ੍ਹਾਂ ਨੇ ਪੂਰੀ ਦੁਨੀਆ ਲਈ ਆਪਣਾ ਸਰਬੰਸ ਵਾਰ ਦਿੱਤਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera TV, Batala. ਅਕਸਰ ਅਸੀਂ ਪੁਲਿਸ ਨੂੰ ਬਹੁਤ ਵਿਅਸਤ ਵੇਖਦੇ ਹਾਂ, ਚਾਹੇ ਉਹ ਚੋਰਾਂ ਦੇ ਪਿੱਛੇ ਭੱਜਣਾ ਹੋਵੇ ਜਾਂ ਕੋਈ ਹੋਰ ਸਮਾਜਿਕ ਸੁਰੱਖਿਆ ਦੀ ਗੱਲ ਕੀਤੀ ਜਾਵੇ। ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਅਕਸਰ ਵਿਅਸਤ ਰਹਿੰਦੀ ਆ, ਪਰ ਪੁਲਿਸ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰਾ ਪੁਲਿਸ ਡਿਪਾਰਟਮੈਂਟ, ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰਾਂ ਤਾਂ ਅਧਿਕਾਰੀਆਂ ਵੱਲੋਂ ਲੰਗਰ ਲਗਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਗੱਲਬਾਤ ਕਰ ਲੈਂਦੇ, ਸਭ ਤੋਂ ਪਹਿਲਾਂ ਸਾਡੇ ਨਾਲ ਡੀਐਸਪੀ ਨੇ ਔਰ ਹੋਰ ਅਧਿਕਾਰੀ ਮੌਜੂਦ ਆ। ਡਿਪਟੀ ਸਾਹਿਬ, ਕੀ ਸਮਝਦੇ ਹੋ ਕਿ ਪੁਲਿਸ ਦਾ ਤਾਂ ਕੰਮ ਹੀ ਹੈ ਨਾ ਸੁਰੱਖਿਆ ਮੁਹੱਈਆ ਕਰਾਉਣਾ ਜਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਬਹੁਤ ਘੱਟ ਸਮਾਂ ਲੱਗਦਾ। ਅੱਜ ਜਦੋਂ ਅਜਿਹੇ ਕੰਮਾਂ 'ਚ ਪੁਲਿਸ ਹਿੱਸਾ ਲੈਂਦੀ ਹੈ, ਖਾਸ ਕਰਕੇ ਸਮਾਜਿਕ ਧਾਰਮਿਕ ਕੰਮਾਂ 'ਚ, ਪੁਲਿਸ ਦੇ ਮਨ 'ਚ ਕੀ ਖਿਆਲ ਆਉਂਦਾ ਔਰ ਇਸ ਨਾਲ ਜੇ ਕਿਹਾ ਜਾਵੇ ਧਰਮ ਦਾ ਕਿੰਨਾ ਪ੍ਰਚਾਰ ਪ੍ਰਸਾਰ ਹੁੰਦਾ?
ਦੇਖੋ ਜੀ, ਅੱਜ ਦਾ ਜਿਹੜਾ ਦਿਹਾੜਾ ਵਾ ਸ਼ਹੀਦਾਂ ਦੀ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਟਰੈਫਿਕ ਸਾਹਿਬ ਬਟਾਲਾ ਔਰ ਬਾਕੀ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਵੱਲੋਂ ਜਿਹੜਾ ਸੇਵਾ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਇਹ ਇੱਕ ਜਿਹੜੀ ਪਹਿਲ ਕਦਮੀ ਆ ਜਿਹੜੀ ਟਰੈਫਿਕ ਸਾਹਿਬ ਬਟਾਲਾ ਵੱਲੋਂ ਕੀਤੀ ਜਾ ਰਹੀ ਹੈ।
ਇੰਸਪੈਕਟਰ, ਜਿਸ ਤਰ੍ਹਾਂ ਟ੍ਰੈਫਿਕ ਦਫ਼ਤਰ ਬਟਾਲਾ ਵੱਲੋਂ ਲੰਗਰ ਲਾਇਆ ਗਿਆ, ਕੀ ਖਿਆਲ ਆਇਆ ਮਨ 'ਚ, ਕੀ ਸੋਚ ਆਈ?
ਦੇਖੋ ਜੀ, ਕੁਰਬਾਨੀਆਂ ਗੁਰੂ ਸਾਹਿਬ ਦੀਆਂ ਐਡੀਆਂ ਵੱਡੀਆਂ ਨੇ, ਕਿਸੇ ਵੀ ਤਰ੍ਹਾਂ ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਤੇ ਬਹੁਤ ਵੱਡੀ ਕੁਰਬਾਨੀ, ਜਿਹੜਾ ਆਪਣਾ ਪਰਿਵਾਰ ਹੀ ਸਾਰਾ ਸ਼ਹੀਦ ਕਰ ਲੈਣਾ ਇੱਕ ਕੌਮ ਲਈ, ਤੇ ਉਹਨਾਂ ਬਾਰੇ ਤੇ ਮਤਲਬ ਮੇਰੇ ਕੋਲ ਸ਼ਬਦ ਹੈ ਨਹੀਂ ਵੀ ਕੁਝ ਕਹਿ ਸਕੀਏ।
ਇੰਨੇ ਵਿਅਸਤ ਸਮੇਂ 'ਚ, ਇੰਨੀ ਡਿਊਟੀ 'ਚੋਂ ਸਮਾਂ ਕੱਢਣਾ ਕਿੰਨਾ ਕੁ ਔਖਾ ਹੁੰਦਾ?
ਸਮਾਂ ਨਾਲ ਡਿਊਟੀ ਵੀ ਚੱਲੀ ਜਾਣੀ ਤੇ ਕੰਮ ਵੀ ਚੱਲੀ ਜਾਣਾ, ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਸੇਵਾਦਾਰ ਹੋਰ ਮੁੰਡੇ ਆ ਗਏ ਨੇ ਬੜੇ ਨਾਲ ਇਹਨਾਂ ਨੇ। ਸਾਡਾ ਤੇ ਉਪਰਾਲਾ ਸੀ, ਬਾਕੀ ਅਸੀਂ ਸਮਾਨ ਸਾਰਾ ਲਿਆਤਾ ਤੇ ਆ ਸੇਵਾਦਾਰ ਮੁੰਡੇ ਹੈਗੇ ਨੇ, ਇਹਨਾਂ ਲੰਗਰ ਛਕਾਈ ਜਾਣੇ, ਅਸੀਂ ਆਪਣਾ ਕੰਮ ਨਾਲ ਦੀ ਨਾਲ ਕਰੀ ਜਾਣਾ। ਇੰਸਪੈਕਟਰ ਪ੍ਰਭਜੋਤ ਸਿੰਘ ਆਏ ਨੇ ਜੀ।
ਬਿਲਕੁਲ, ਸਾਡੇ ਨਾਲ ਇੰਸਪੈਕਟਰ ਪ੍ਰਭਜੋਤ ਸਿੰਘ ਮੌਜੂਦ ਆ। ਤੁਸੀਂ ਤੇ ਅਕਸਰ ਤੁਹਾਨੂੰ ਵੇਖਿਆ ਵੀ ਜਾਂਦਾ ਹੈ ਨਾ ਸਮਾਜਿਕ ਚਾਹੇ ਧਾਰਮਿਕ ਕੰਮ ਲਈ। ਅੱਜ ਜਦੋਂ ਏਡੀ ਵੱਡੀ ਸ਼ਹਾਦਤ ਦੇ ਮੱਦੇਨਜ਼ਰ ਜਦੋਂ ਪੁਲਿਸ ਅਜਿਹਾ ਕੰਮ ਕਰਦੀ ਹੈ, ਕੀ ਸਮਝਦੇ ਹੋ ਪੁਲਿਸ ਦੇ ਮਨ 'ਚ ਧਾਰਮਿਕ ਤੌਰ ਤੇ ਕਿੰਨੀ ਕੁ ਪ੍ਰਵਿਰਤੀ ਹੁੰਦੀ ਆ ਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਕੀ ਸੰਦੇਸ਼ ਜਾਂਦਾ?
ਲੋਕਾਂ ਵਿੱਚ ਵੇਖੋ ਜੀ, ਅੱਗੇ ਵੀ ਫੁੱਲ ਸਿੰਘ ਜਿਹੜੀ ਸੇਵਾ ਹੈ, ਉਹਨੂੰ ਇਹ ਆਪਣੀ ਜਿਹੜੀ ਸ਼ਹੀਦਾਂ ਸਾਹਿਬ ਨੇ, ਜਿਨ੍ਹਾਂ ਨੇ ਇੰਨੀਆਂ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦ ਵਿੱਚ ਸਾਨੂੰ ਵੀ ਇੱਕ ਫਰਜ਼ ਬਣਦਾ ਕਿ ਇਹ ਵੱਖਰੀ ਤਰ੍ਹਾਂ ਦੀ ਸੇਵਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਕਰੀਏ ਤੇ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਤਾਂ ਜੋ ਕਿ ਅਗਲੇ ਵੀ ਜਿਹੜੇ ਯੂਥ ਆ ਜਾਂ ਵੀ ਅੱਗੇ ਆਉਣ ਵਾਲਾ, ਉਹਨਾਂ ਨੂੰ ਵੀ ਪ੍ਰੇਰਨਾ ਮਿਲ ਸਕੇ।
ਬਿਲਕੁਲ ਪ੍ਰੇਰਨਾ ਮਿਲ ਸਕੇ। ਤਸਵੀਰ ਦਿਖਾ ਦਿੰਦੇ ਆ ਕਿ ਬਟਾਲਾ ਪੁਲਿਸ ਵੱਲੋਂ ਦੁੱਧ ਦਾ, ਗਰਮ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਔਰ ਇਸ ਵਿੱਚ ਬਹੁਤ ਸਾਰੇ ਅਧਿਕਾਰੀ, ਜਿਸ ਤਰ੍ਹਾਂ ਕਿ ਡੀਐਸਪੀ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਜਾਂ ਹੋਰ ਮੁਲਾਜ਼ਮ ਜਿਹੜੇ ਆ ਉਹ ਹਿੱਸਾ ਲੈ ਰਹੇ ਆ। ਆਖਦੇ ਆ ਕਿ ਵਿਅਸਤ ਸਮੇਂ ਚੋਂ ਸਮਾਂ ਕੱਢਣਾ ਹੀ ਇੱਕ ਗੱਲ ਹੈ ਔਰ ਇਸ ਦੇ ਨਾਲ ਨਾਲ ਸੇਵਾ ਉਹਨਾਂ ਦੀ ਕੀਤੀ ਜਾ ਰਹੀ ਆ ਜਿਨ੍ਹਾਂ ਨੇ ਪੂਰੀ ਦੁਨੀਆ ਲਈ ਆਪਣਾ ਸਰਬੰਸ ਵਾਰ ਦਿੱਤਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera TV, Batala. ਅਕਸਰ ਅਸੀਂ ਪੁਲਿਸ ਨੂੰ ਬਹੁਤ ਵਿਅਸਤ ਵੇਖਦੇ ਹਾਂ, ਚਾਹੇ ਉਹ ਚੋਰਾਂ ਦੇ ਪਿੱਛੇ ਭੱਜਣਾ ਹੋਵੇ ਜਾਂ ਕੋਈ ਹੋਰ ਸਮਾਜਿਕ ਸੁਰੱਖਿਆ ਦੀ ਗੱਲ ਕੀਤੀ ਜਾਵੇ। ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਅਕਸਰ ਵਿਅਸਤ ਰਹਿੰਦੀ ਆ, ਪਰ ਪੁਲਿਸ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰਾ ਪੁਲਿਸ ਡਿਪਾਰਟਮੈਂਟ, ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰਾਂ ਤਾਂ ਅਧਿਕਾਰੀਆਂ ਵੱਲੋਂ ਲੰਗਰ ਲਗਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਗੱਲਬਾਤ ਕਰ ਲੈਂਦੇ, ਸਭ ਤੋਂ ਪਹਿਲਾਂ ਸਾਡੇ ਨਾਲ ਡੀਐਸਪੀ ਨੇ ਔਰ ਹੋਰ ਅਧਿਕਾਰੀ ਮੌਜੂਦ ਆ। ਡਿਪਟੀ ਸਾਹਿਬ, ਕੀ ਸਮਝਦੇ ਹੋ ਕਿ ਪੁਲਿਸ ਦਾ ਤਾਂ ਕੰਮ ਹੀ ਹੈ ਨਾ ਸੁਰੱਖਿਆ ਮੁਹੱਈਆ ਕਰਾਉਣਾ ਜਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਬਹੁਤ ਘੱਟ ਸਮਾਂ ਲੱਗਦਾ। ਅੱਜ ਜਦੋਂ ਅਜਿਹੇ ਕੰਮਾਂ 'ਚ ਪੁਲਿਸ ਹਿੱਸਾ ਲੈਂਦੀ ਹੈ, ਖਾਸ ਕਰਕੇ ਸਮਾਜਿਕ ਧਾਰਮਿਕ ਕੰਮਾਂ 'ਚ, ਪੁਲਿਸ ਦੇ ਮਨ 'ਚ ਕੀ ਖਿਆਲ ਆਉਂਦਾ ਔਰ ਇਸ ਨਾਲ ਜੇ ਕਿਹਾ ਜਾਵੇ ਧਰਮ ਦਾ ਕਿੰਨਾ ਪ੍ਰਚਾਰ ਪ੍ਰਸਾਰ ਹੁੰਦਾ?
ਦੇਖੋ ਜੀ, ਅੱਜ ਦਾ ਜਿਹੜਾ ਦਿਹਾੜਾ ਵਾ ਸ਼ਹੀਦਾਂ ਦੀ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਟਰੈਫਿਕ ਸਟਾਫ ਬਟਾਲਾ ਔਰ ਬਾਕੀ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਵੱਲੋਂ ਜਿਹੜਾ ਸੇਵਾ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਇਹ ਇੱਕ ਜਿਹੜੀ ਪਹਿਲ ਕਦਮੀ ਆ ਜਿਹੜੀ ਟਰੈਫਿਕ ਸਟਾਫ ਬਟਾਲਾ ਵੱਲੋਂ ਕੀਤੀ ਜਾ ਰਹੀ ਹੈ।
ਇੰਸਪੈਕਟਰ, ਜਿਸ ਤਰ੍ਹਾਂ ਟ੍ਰੈਫਿਕ ਦਫ਼ਤਰ ਬਟਾਲਾ ਵੱਲੋਂ ਲੰਗਰ ਲਾਇਆ ਗਿਆ, ਕੀ ਖਿਆਲ ਆਇਆ ਮਨ 'ਚ, ਕੀ ਸੋਚ ਆਈ?
ਦੇਖੋ ਜੀ, ਕੁਰਬਾਨੀਆਂ ਗੁਰੂ ਸਾਹਿਬ ਦੀਆਂ ਐਡੀਆਂ ਵੱਡੀਆਂ ਨੇ, ਕਿਸੇ ਵੀ ਤਰ੍ਹਾਂ ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਤੇ ਬਹੁਤ ਵੱਡੀ ਕੁਰਬਾਨੀ ਜਿਹੜਾ ਆਪਣਾ ਪਰਿਵਾਰ ਹੀ ਸਾਰਾ ਸ਼ਹੀਦ ਕਰ ਲੈਣਾ ਇੱਕ ਕੌਮ ਲਈ, ਤੇ ਉਹਨਾਂ ਬਾਰੇ ਤੇ ਮਤਲਬ ਮੇਰੇ ਕੋਲ ਸ਼ਬਦ ਹੈ ਨਹੀਂ ਵੀ ਕੁਝ ਕਹਿ ਸਕੀਏ।
ਇੰਨੇ ਵਿਅਸਤ ਸਮੇਂ 'ਚ, ਇੰਨੀ ਡਿਊਟੀ 'ਚੋਂ ਸਮਾਂ ਕੱਢਣਾ ਕਿੰਨਾ ਕੁ ਔਖਾ ਹੁੰਦਾ?
ਸਮਾਂ ਨਾਲ ਡਿਊਟੀ ਵੀ ਚੱਲੀ ਜਾਣੀ ਤੇ ਕੰਮ ਵੀ ਚੱਲੀ ਜਾਣਾ, ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਸੇਵਾਦਾਰ ਹੋਰ ਮੁੰਡੇ ਆ ਗਏ ਨੇ ਬੜੇ ਨਾਲ ਇਹਨਾਂ ਨੇ ਸਾਡਾ ਤੇ ਉਪਰਾਲਾ ਸੀ, ਬਾਕੀ ਅਸੀਂ ਸਮਾਨ ਸਾਰਾ ਲਿਆਤਾ ਤੇ ਆ ਸੇਵਾਦਾਰ ਮੁੰਡੇ ਹੈਗੇ ਨੇ, ਇਹਨਾਂ ਲੰਗਰ ਛਕਾਈ ਜਾਣਾ, ਅਸੀਂ ਆਪਣਾ ਕੰਮ ਨਾਲ ਦੀ ਨਾਲ ਕਰੀ ਜਾਣਾ। ਇੰਸਪੈਕਟਰ ਪ੍ਰਭਜੋਤ ਸਿੰਘ ਆਏ ਨੇ ਜੀ।
ਬਿਲਕੁਲ, ਸਾਡੇ ਨਾਲ ਇੰਸਪੈਕਟਰ ਪ੍ਰਭਜੋਤ ਸਿੰਘ ਮੌਜੂਦ ਆ। ਤੁਸੀਂ ਤੇ ਅਕਸਰ ਤੁਹਾਨੂੰ ਵੇਖਿਆ ਵੀ ਜਾਂਦਾ ਹੈ ਨਾ ਸਮਾਜਿਕ ਚਾਹੇ ਧਾਰਮਿਕ ਕੰਮ ਲਈ। ਅੱਜ ਜਦੋਂ ਏਡੀ ਵੱਡੀ ਸ਼ਹਾਦਤ ਦੇ ਮੱਦੇਨਜ਼ਰ ਜਦੋਂ ਪੁਲਿਸ ਅਜਿਹਾ ਕੰਮ ਕਰਦੀ ਹੈ, ਕੀ ਸਮਝਦੇ ਹੋ ਪੁਲਿਸ ਦੇ ਮਨ 'ਚ ਧਾਰਮਿਕ ਤੌਰ ਤੇ ਕਿੰਨੀ ਕੁ ਪ੍ਰਵਿਰਤੀ ਹੁੰਦੀ ਆ ਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਕੀ ਸੰਦੇਸ਼ ਜਾਂਦਾ?
ਲੋਕਾਂ ਵਿੱਚ ਵੇਖੋ ਜੀ, ਅੱਗੇ ਵੀ ਪੁਲਿਸ ਦੀ ਜਿਹੜੀ ਸੇਵਾ ਹੈ, ਉਹਨੂੰ ਇਹ ਆਪਣੀ ਜਿਹੜੀ ਸ਼ਹੀਦਾਂ ਸਾਹਿਬ ਨੇ ਜਿਨ੍ਹਾਂ ਨੇ ਇੰਨੀਆਂ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦ ਵਿੱਚ ਸਾਨੂੰ ਵੀ ਫਰਜ਼ ਬਣਦਾ ਕਿ ਇਹ ਵੱਖਰੀ ਤਰ੍ਹਾਂ ਦੀ ਸੇਵਾ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਕਰੀਏ ਤੇ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਤਾਂ ਜੋ ਕਿ ਅਗਲੇ ਵੀ ਜਿਹੜੇ ਯੂਥ ਆ ਜਾਂ ਵੀ ਅੱਗੇ ਆਉਣ ਵਾਲਾ ਉਹਨਾਂ ਨੂੰ ਵੀ ਪ੍ਰੇਰਨਾ ਮਿਲ ਸਕੇ।
ਬਿਲਕੁਲ ਪ੍ਰੇਰਨਾ ਮਿਲ ਸਕੇ। ਤਸਵੀਰ ਦਿਖਾ ਦਿੰਦੇ ਆ ਕਿ ਬਟਾਲਾ ਪੁਲਿਸ ਵੱਲੋਂ ਦੁੱਧ ਦਾ, ਗਰਮ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਔਰ ਇਸ ਵਿੱਚ ਬਹੁਤ ਸਾਰੇ ਅਧਿਕਾਰੀ, ਜਿਸ ਤਰ੍ਹਾਂ ਕਿ ਡੀਐਸਪੀ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਜਾਂ ਹੋਰ ਮੁਲਾਜ਼ਮ ਜਿਹੜੇ ਆ, ਉਹ ਹਿੱਸਾ ਲੈ ਰਹੇ ਆ। ਆਖਦੇ ਆ ਕਿ ਵਿਅਸਤ ਸਮੇਂ ਚੋਂ ਸਮਾਂ ਕੱਢਣਾ ਹੀ ਇੱਕ ਗੱਲ ਹੈ ਔਰ ਇਸ ਦੇ ਨਾਲ ਨਾਲ ਸੇਵਾ ਉਹਨਾਂ ਦੀ ਕੀਤੀ ਜਾ ਰਹੀ ਆ ਜਿਨ੍ਹਾਂ ਨੇ ਪੂਰੀ ਦੁਨੀਆ ਲਈ ਆਪਣਾ ਸਰਬੰਸ ਵਾਰ ਦਿੱਤਾ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera TV, Batala.